ਦੇਸ਼ ਦੇ ਅੰਦਰਲੇ ਦੁਸ਼ਮਣ। ਇਹ ਪੁਆਇੰਟ ਹੈ। ਸੁਪਰੀਮ ਕੋਰਟ ਕਹਿੰਦੀ ਕਿ ਅਸੀਂ ਨਹੀਂ ਰੋਕੀ ਫਾਂਸੀ, ਤੇ ਫਿਰ ਇੰਨੇ ਸਾਲ ਹੋ ਗਏ, 2013 ਤੋਂ ਬਾਅਦ 12 ਸਾਲ ਬੀਤ ਗਏ ਨੇ, ਤੇ ਉਹ ਇਹ ਕੀ ਮਸਲਾ ਕੀ ਹੈ ਇਹ? ਨੰਬਰ 1, ਇਹਦੇ 'ਚ ਰਿਸਰਚ ਐਂਡ ਐਨਾਲਾਈਸਿਸ ਵਿੰਗ ਅਤੇ ਇੰਟੈਲੀਜੈਂਸ ਨੇ ਆਪਣੇ ਕੋਲ, ਉਹਨਾਂ ਦੀ ਮਿਲੀ ਭੁਗਤ ਆ। ਉਹ ਸਟੇਟ ਦੀ ਮਸ਼ੀਨਰੀ ਦਾ ਇੱਕ ਛੋਟਾ ਜਿਹਾ ਪੁਰਜਾ ਨੇ, ਇੱਕ ਬਰੀਕ ਜਿਹਾ ਪੇਚ ਨੇ, ਉਹ ਕੱਢ ਲਾਂਗੇ, ਉਹ ਮਸ਼ੀਨਰੀ ਟੁੱਟਣੀ ਹੈ ਉਹਨਾਂ ਦੀ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਜਿਹੜਾ ਹੁਣ ਇੱਥੋਂ ਇੱਕ ਸੰਕੇਤ ਮਿਲਦਾ ਉਹਦੇ ਭਾਸ਼ਣ ਤੋਂ ਕਿ ਆਉਣ ਵਾਲਾ ਸਮਾਂ ਸਿੱਖਾਂ ਲਈ ਗੰਭੀਰ ਹੈ, ਆਉਣ ਵਾਲਾ ਸਮਾਂ ਸਿੱਖਾਂ ਲਈ ਗੰਭੀਰ ਆ। ਅਸੀਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜੇ ਨਾ ਸਮਝੇ ਇਹ ਤਰਸ਼ੂਲਾਂ ਤੇ ਟੰਗਣਗੇ ਆਪਾਂ ਨੂੰ, ਤਰਸ਼ੂਲਾਂ ਤੇ ਟੰਗਣਗੇ ਆਪਾਂ ਨੂੰ। ਤੇ ਅੱਗੋਂ ਦੇ ਜਾਂ ਚੇਤੀਏ ਤਾਂ ਕਾਇਤ ਮਿਲੇ ਸਜਾਏ। ਜੇ ਹੁਣੇ ਆਪਾਂ ਚੇਤ ਲਈਏ, ਜੇ ਹੁਣੇ ਵਿਚਾਰ ਕਰ ਲਈਏ, ਜੇ ਹੁਣੇ ਸੋਚ ਲਈਏ, ਕਿਉਂਕਿ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ, ਤਾਂ ਇਹ ਆਉਣ ਵਾਲਾ ਸਮਾਂ ਅਸੀਂ ਉਹ ਸਜ਼ਾ ਤੋਂ ਬਚ ਸਕਦੇ ਹਾਂ। ਤੇ ਸਜ਼ਾ ਗਲਤੀ ਦੀ ਮਿਲਦੀ ਹੁੰਦੀ ਹੈ ਨਾ, ਸਜ਼ਾ ਗਲਤੀ ਦੀ ਮਿਲਦੀ ਹੁੰਦੀ ਹੈ। ਕਈ ਵਾਰੀ ਕਿਸੇ ਗੱਲ ਨੂੰ, ਕਿਸੇ ਬੇਨਤੀ ਨੂੰ, ਕਿਸੇ ਹੁਕਮ ਨੂੰ, ਗੁਰੂ ਦੇ ਨੂੰ ਨਾ ਮੰਨਣਾ ਵੀ ਗਲਤੀ ਹੀ ਹੁੰਦੀ ਹੈ ਤੇ ਉਹਦੀ ਸਜ਼ਾ ਮਿਲਦੀ ਹੁੰਦੀ ਹੈ। ਫਿਰ ਜੇ ਅਸੀਂ ਕਹਿ ਰਹੇ ਹਾਂ ਕਿ ਖਤਰਾ ਆ ਰਿਹਾ, ਵੱਡਾ ਖਤਰਾ ਆ ਰਿਹਾ, ਤੇ ਉਹਦੇ ਸੰਕੇਤ ਨੇ ਸਾਡੇ ਕੋਲ। ਅਸੀਂ ਸੰਕੇਤਾਂ ਨੂੰ ਫੜਦੇ ਹਾਂ, ਤੁਸੀਂ ਵੀ ਸੰਕੇਤਾਂ ਨੂੰ ਫੜਦੇ ਹੋ। ਜਦੋਂ ਸਾਡੇ ਬਜ਼ੁਰਗ ਖੇਤਾਂ ਵਿੱਚ ਕੰਮ ਕਰਦੇ ਉੱਤੋਂ ਅਸਮਾਨ ਨੂੰ ਦੇਖ ਕੇ ਜਾਂ ਕੋਈ ਹਵਾ ਵਗਦੀ ਨੂੰ ਮਹਿਸੂਸ ਕਰਕੇ ਕਹਿ ਦਿੰਦੇ ਸੀ ਕਿ ਮੀਂਹ ਪੈਣ ਵਾਲਾ, ਅੱਜ ਤਾਂ ਮੀਂਹ ਆਏਗਾ, ਉੱਤੇ ਹਾਲੇ ਬੱਦਲ ਦਿਖਦਾ ਨਹੀਂ ਸੀ ਹੁੰਦਾ ਕੋਈ, ਉਹ ਸੱਚ ਹੁੰਦਾ ਸੀ। ਉਹ ਸੰਕੇਤ ਫੜਦੇ ਹੁੰਦੇ ਸੀ ਬਜ਼ੁਰਗ ਆਪਣੇ, ਤੇ ਇਹ ਸੰਕੇਤ ਨੇ। ਹੁਣ ਇੱਕ ਗੱਲ ਚੱਲ ਰਹੀ ਹੈ ਭਾਈ ਰਾਜੋਆਣਾ ਦੀ ਫਾਂਸੀ ਦੀ। ਭਾਈ ਰਾਜੋਆਣਾ ਦੀ ਫਾਂਸੀ ਬਾਰੇ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਜਦੋਂ ਯਾਸੀਨ ਮਲਿਕ ਦੇ ਹਲਫਨਾਮੇ ਤੇ ਜਿਸ ਦਿਨ ਆਪਾਂ ਪ੍ਰੋਗਰਾਮ ਕੀਤਾ ਕਿ ਯਾਸੀਨ ਮਲਿਕ ਦੀ ਜਿਹੜੀ ਸਜ਼ਾ ਉਮਰ ਕੈਦ ਦੀ, ਉਸ ਦੇ ਬਾਰੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਅਦਾਲਤ ਦੇ ਵਿੱਚ ਅਪੀਲ ਦਾਇਰ ਕਰਕੇ ਕਿਹਾ ਕਿ ਇਸ ਸਜ਼ਾ ਨੂੰ ਫਾਂਸੀ ਦੇ ਵਿੱਚ ਬਦਲਿਆ ਜਾਵੇ। ਤੇ ਉਸ ਤੋਂ ਬਾਅਦ ਉਸਨੇ ਹਲਫਨਾਮਾ ਦਾਇਰ ਕੀਤਾ ਤੇ ਆਪਣੇ ਸੰਘਰਸ਼ ਨੂੰ, ਆਪਣੇ ਸ਼ਹੀਦ ਹੋਏ ਜੰਮੂ ਕਸ਼ਮੀਰ ਦੇ ਯੋਧਿਆਂ ਨੂੰ ਪਿੱਠ ਦਿਖਾ ਕੇ ਵੇਚ ਕੇ ਉਹਨਾਂ ਦਾ ਖੂਨ, ਜਿਹੜੀ ਮਿਲੀ ਭੁਗਤ ਨਾਲ ਸਰਕਾਰ ਦੇ ਨਾਲ ਸਹਿਚਾਰ ਕੀਤਾ ਸੀ, ਉਹਨੂੰ ਫਿਰ ਉਹ ਸੱਚ ਦੱਸਣਾ ਪੈ ਗਿਆ ਹਲਫਨਾਮੇ 'ਚ ਕਿ ਮੈਂ ਤਾਂ ਇੰਨੇ ਵੱਡੇ ਪੱਧਰ ਤੇ ਗਦਾਰੀ ਕੀਤੀ ਹੈ, ਤੁਸੀਂ ਫਿਰ ਵੀ ਮੈਨੂੰ ਫਾਂਸੀ ਦੇਣਾ ਚਾਹੁੰਦੇ ਹੋ।
ਇਹ ਜਿਹੜੀ ਅਪੀਲ ਸੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੀ, ਜਿਹੜੀ ਤੋਂ ਬਾਅਦ ਉਸਨੇ ਹਲਫਨਾਮਾ ਪਾਇਆ, ਉਹ ਅਪੀਲ ਯਾਸੀਨ ਮਲਿਕ ਦੇ ਲਈ ਸਾਨੂੰ ਉੱਪਰ ਖਬਰਾਂ ਦੇ ਤੌਰ ਦੇ ਉੱਤੇ, ਬਾਹਰੀ ਤੌਰ ਦੇ ਉੱਤੇ ਲੱਗਦੀ ਹੈ, ਪਰ ਜਦੋਂ ਅਸੀਂ ਉਸ ਅਪੀਲ ਨੂੰ ਅਸੀਂ ਡੀਕੋਡ ਕਰਨ ਦੀ ਕੋਸ਼ਿਸ਼ ਕਰੀਏ, ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ, ਦੇਖਣ ਦੀ ਕੋਸ਼ਿਸ਼ ਕਰੀਏ, ਉਹਦੇ ਤੇ ਵਿਚਾਰ ਚਰਚਾ ਕਰੀਏ, ਤਾਂ ਉਹਦੇ 'ਚ ਭਾਈ ਰਾਜੋਆਣਾ ਦਾ ਨਾਮ ਆਉਣਾ ਸੁਭਾਵਿਕ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਜੇਲ੍ਹ 'ਚ ਬੰਦ ਨੇ। ਕਾਫੀ ਦੇਰ ਤੱਕ ਉਹਨਾਂ ਦੀ ਫਾਂਸੀ ਨੂੰ ਐਸ ਕਰਕੇ ਰੋਕਿਆ ਗਿਆ ਜਾਂ ਰੋਕਣੀ ਪਈ ਕਿਉਂਕਿ ਜਲਾਦ ਦਾ ਇੰਤਜ਼ਾਮ ਨਹੀਂ ਸੀ। ਕੀ ਜੇ ਉਸ ਵੇਲੇ ਜਲਾਦ ਦਾ ਇੰਤਜ਼ਾਮ ਹੋ ਜਾਂਦਾ ਤਾਂ ਫਾਂਸੀ ਦੇ ਦਿੱਤੀ ਜਾਂਦੀ? ਉਸ ਤੋਂ ਬਾਅਦ ਕਾਫੀ ਚਰਚਾ ਹੋਈ ਉਹਨਾਂ ਦੀ ਫਾਂਸੀ ਤੇ, ਤਾਂ ਫਿਰ ਇੱਕ ਦਿਨ ਆਇਆ ਕਿ 2013 ਦੇ ਵਿੱਚ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਏਗੀ। ਮਾਰਚ ਦਾ ਮਹੀਨਾ ਸੀ ਮੇਰੇ ਖਿਆਲ ਦੇ ਵਿੱਚ, ਤੇ ਪੂਰਾ ਪੰਜਾਬ ਕੇਸਰੀ ਰੰਗ ਦੇ ਵਿੱਚ ਰੰਗਿਆ ਗਿਆ ਸੀ। ਥਾਂ ਥਾਂ ਦੇ ਉੱਤੇ ਧਰਨੇ ਮੁਜ਼ਾਹਰੇ ਵੀ ਹੋਏ ਉਹਨਾਂ ਦੇ ਹੱਕ ਦੇ ਵਿੱਚ, ਤੇ ਵੱਡੀ ਗਿਣਤੀ 'ਚ ਇਹ ਅਸੀਂ ਸਿੱਖਾਂ ਦਾ ਬੱਚਾ ਬੱਚਾ ਸੜਕ ਤੇ ਆ ਗਿਆ ਸੀ। ਸਿੱਖਾਂ ਦੇ ਹਰ ਘਰ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੂਲਣ ਲੱਗ ਗਿਆ ਸੀ। ਤੇ ਸਾਰਿਆਂ ਨੂੰ ਯਾਦ ਹੋਊ, ਗੁਰਦਾਸਪੁਰ ਦੇ ਵਿੱਚ ਇੱਕ ਘਟਨਾ ਹੋਈ ਸੀ ਗੋਲੀਬਾਰੀ ਦੀ। ਬਾਦਲ ਮੁੱਖ ਮੰਤਰੀ ਸੀ। ਉਸ ਗੋਲੀਬਾਰੀ ਦੇ ਵਿੱਚ ਇੱਕ ਜਸਪਾਲ ਸਿੰਘ ਚੌੜ ਸਿੱਧਵਾਂ ਨਾਮ ਦਾ ਨੌਜਵਾਨ ਸ਼ਹੀਦ ਹੋਇਆ ਸੀ ਉਸ ਪ੍ਰੋਟੈਸਟ ਦੇ ਵਿੱਚ, ਚੜ੍ਹਦੀ ਉਮਰ ਦਾ ਮੁੰਡਾ, ਭਾਈ ਰਾਜੋਆਣਾ ਕਰਕੇ। ਉਸ ਤੋਂ ਬਾਅਦ ਚਰਚੇ ਚੱਲੇ ਤੇ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਬਾਦਲ ਤੇ ਵੱਡਾ ਬਾਦਲ ਉਸ ਦਾ ਬਾਪੂ, ਤੇ ਹੋਰ ਇਹ ਬੀਬੀ ਜਗੀਰ ਕੌਰ ਤੇ ਹੋਰ ਸਾਰੇ ਜਣੇ ਇਕੱਠੇ ਹੋਏ ਤੇ ਇਹਨਾਂ ਨੇ ਉੱਥੇ ਮੁਲਾਕਾਤ ਕੀਤੀ ਰਾਸ਼ਟਰਪਤੀ ਨਾਲ ਤੇ ਇੱਕ ਢਕਵੰਜ ਰਚਿਆ ਗਿਆ ਤੇ ਉਹ ਕਹਿੰਦੇ ਕਿ ਫਾਂਸੀ ਜੀ ਹੁਣ ਆਪਾਂ ਰੱਦ ਕਰ ਦਿੱਤੀ ਹੈ। ਇਹਦੇ ਲਈ ਅਪੀਲ ਕੀਤੀ ਗਈ ਕਾਨੂੰਨੀ ਤੌਰ ਦੇ ਉੱਤੇ। ਰਾਜੋਆਣਾ ਨੇ ਕਾਨੂੰਨੀ ਤੌਰ ਦੇ ਉੱਤੇ ਅਪੀਲ ਕਰਨ ਤੋਂ ਇਨਕਾਰ ਕਰ ਦਿੱਤਾ। ਉਸ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪੀਲ ਪਵਾਈ ਗਈ ਤੇ ਉਹ ਅਪੀਲ ਬਾਰੇ ਕੋਈ ਕਿਤੇ ਗੱਲਬਾਤ ਨਹੀਂ, ਚਰਚਾ ਨਹੀਂ ਉਸ ਤੋਂ ਬਾਅਦ ਹੁੰਦੀ। ਜਦੋਂ ਯਾਸੀਨ ਮਲਿਕ ਦੀ ਫਾਂਸੀ ਬਾਰੇ ਅਪੀਲ ਦੀ ਗੱਲ NIA ਦੀ ਸਾਹਮਣੇ ਆਉਂਦੀ ਹੈ ਸਾਡੇ ਕੋਲ, ਉਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਇੱਕ ਸਟੇਟਮੈਂਟ ਆਉਂਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਹਾਲੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕਿ ਸਾਡੇ ਕੋਲ ਅਸੀਂ ਤਾਂ ਰੋਕੀ ਨਹੀਂ ਫਾਂਸੀ ਉਹਦੀ। ਹੁਣ ਇਹ ਨੁਕਤਾ ਇੱਕ, ਇਹ ਪੁਆਇੰਟ ਹੈ, ਸੁਪਰੀਮ ਕੋਰਟ ਕਹਿੰਦੀ ਕਿ ਅਸੀਂ ਨਹੀਂ ਰੋਕੀ ਫਾਂਸੀ, ਤੇ ਫਿਰ ਇੰਨੇ ਸਾਲ ਹੋ ਗਏ, 2013 ਤੋਂ ਬਾਅਦ 12 ਸਾਲ ਬੀਤ ਗਏ ਨੇ, ਤੇ ਉਹ ਇਹ ਕੀ ਮਸਲਾ ਕੀ ਹੈ ਇਹ? ਨੰਬਰ 1, ਇਹਦੇ 'ਚ ਰਿਸਰਚ ਐਂਡ ਐਨਾਲਾਈਸਿਸ ਵਿੰਗ ਅਤੇ ਇੰਟੈਲੀਜੈਂਸ ਬਿਊਰੋ ਦਾ ਸਾਫ਼ ਹੱਥ ਆ ਕਿ ਉਹਨਾਂ ਨੇ ਸਿੱਖਾਂ ਦੇ ਇੱਕ ਬਹੁਤ ਵੱਡੇ ਰੋਸ ਨੂੰ ਜੱਜ ਕਰਦੇ ਹੋਏ ਉਹਦੀ ਸੰਭਾਵਨਾ ਦੇ ਮੱਦੇਨਜ਼ਰ ਇਹ ਫਾਂਸੀ ਨੂੰ ਰੋਕੀ ਰੱਖਿਆ।
ਤੇ ਹੁਣ ਇਸ ਗੱਲ ਨੂੰ ਚਰਚਾ ਦੇ ਵਿੱਚ ਸੁੱਟਿਆ, ਮਾਰਕੀਟ ਦੇ ਵਿੱਚ ਸੁੱਟਿਆ ਕਿ ਇਹਦੇ ਤੇ ਪ੍ਰਤੀਕਰਮ ਦੇਖਦੇ ਹਾਂ ਸਿੱਖਾਂ ਦਾ ਕੀ ਹੋਏਗਾ। ਇਹ ਗੱਲ ਤਾਂ ਪੱਕੀ ਆ ਕਿ ਇਹ ਅਫਵਾਹ ਨਹੀਂ ਹੈਗੀ, ਇਹਦੇ ਤੇ ਚਰਚਾ ਤਾਂ ਪਿੱਛੋਂ ਦਿੱਲੀ ਤੋਂ ਹੀ ਚੱਲੀ ਹੈ। ਬਹੁਤੇ ਲੋਕ ਇਸ ਨੂੰ ਅਫਵਾਹ ਦੱਸ ਰਹੇ ਨੇ, ਪਰ ਇਹ ਅਫਵਾਹ ਨਹੀਂ ਹੈ। ਇਹਦੇ ਤੇ ਚਰਚਾ ਦਿੱਲੀ ਦੇ ਬੰਦ ਕਮਰਿਆਂ ਦੇ ਵਿੱਚ ਚੱਲ ਰਹੀ ਹੈ ਤੇ ਉੱਥੋਂ ਹੀ ਤੁਰ ਕੇ ਇਹ ਪੰਜਾਬ ਦੇ ਵਿੱਚ ਪਹੁੰਚੀ ਹੈ। ਤੇ ਇਹ ਇੱਕ ਟੈਸਟ ਹੈ ਸਿੱਖਾਂ ਦਾ। ਇਹ ਟੈਸਟ ਦੇ ਵਿੱਚ ਬਹੁਤ ਸਾਰੇ ਬੰਦੇ ਫੇਲ ਹੋਣਗੇ ਤੇ ਬਹੁਤ ਕੌਮ ਜਿੱਤੇਗੀ। ਭਾਵੇਂ ਇਹ ਇਸ ਨੂੰ ਉਸ ਪੱਧਰ ਤੇ ਆਪਾਂ ਵਿਚਾਰਦੇ ਹਾਂ, ਕਿਉਂਕਿ ਬਾਦਲਾਂ ਨੇ ਇਸ ਗੱਲ ਦਾ ਜ਼ਿੰਮਾ ਆਪਣੇ ਸਿਰ ਲਿਆ ਕਿ ਜਿਹੜੀ ਫਾਂਸੀ ਰੁਕਵਾਈ ਹੈ ਉਹ ਅਸੀਂ ਰੁਕਵਾਈ ਹੈ ਤੇ ਅਸੀਂ ਕੌਮੀ ਹਾਂ ਤੇ ਬਾਕੀ ਨੇ ਜਿਹੜੇ ਉਹ ਕੌਮ ਵਿਰੋਧੀ ਨੇ। ਤੇ ਅਸੀਂ ਜਿਹੜਾ ਮਹਾਨ ਇੱਕ ਵਿਅਕਤੀ ਹੈ ਜਿਸਨੇ ਨਿਰਸੰਦੇਹ ਜਿਸਨੇ ਬੇਅੰਤ ਬੁੱਚੜ ਨੂੰ ਸੋਧਾ ਲਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ, ਉਸ ਸਿੰਘ ਦੀ, ਉਸ ਕੌਮੀ ਜੁਝਾਰੂ ਦੀ ਫਾਂਸੀ ਨੂੰ ਅਸੀਂ ਰੱਦ ਕਰਵਾਇਆ। ਇਹ ਰੱਦ ਨਹੀਂ ਸੀ ਹੋਈ ਹੈਗੀ, ਇਹਨੂੰ ਟਾਲਿਆ ਗਿਆ ਸੀ। ਉਹ ਤਾਂ ਫੇਰ ਮਸਲਾ ਖੜਾ। ਹੁਣ ਇੱਥੇ ਮਸਲਾ ਇਹ ਹੈ ਕਿ ਕੀ ਸ਼੍ਰੋਮਣੀ, ਹੁਣ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁੱਲ ਮਿਲਾ ਕੇ ਮਤਲਬ 101% ਮੋਹਨ ਭਾਗਵਤ ਦੇ ਅੰਡਰ ਕੰਮ ਕਰ ਰਹੀ ਹੈ ਇੱਕ ਤਰੀਕੇ ਨਾਲ।
15 ਵੀਡੀਓ।